ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਤੇ ਮਿਸਤਰੀਆਂ ਨੇ ਕੱਲ੍ਹ ਜਿਹੜਾ ਆਪਣੇ ਘਰ ਦੇ ਬੈਕ ਸਾਈਡ ਫੁੱਟਪਾਥ ਬਣਾ ਰਹੇ ਸੀਗੇ, ਉਹਦੇ ਤੇ ਘੋਲੂਆ ਵਗੈਰਾ ਪਾ ਕੇ ਉਹਨੂੰ Complete ਕਰ ਗਏ ਸੀਗੇ। ਤੇ ਮਮਟੀ ਦੇ ਵਿੱਚ ਇੱਟਾਂ ਦਾ ਫਰਸ਼ ਚਿਣਿਆ ਪਿਆ ਹੈਗਾ, ਅੱਜ ਇਹਦੇ ਤੇ ਘੋਲੂਆ ਪਾਉਣਗੇ। ਤੇ ਬਾਕੀ ਜਿਹੜਾ ਆਪਣੇ ਪਰਲੇ ਪਾਸੇ ਜੰਗਲੇ ਦਾ ਕੰਮ ਰਹਿੰਦਾ ਸੀਗਾ ਥੋੜ੍ਹਾ ਜਿਹਾ, ਉਹ ਵੀ ਅੱਜ ਸ਼ਾਇਦ Complete ਕਰਦੇ ਮਿਸਤਰੀ। ਬਾਕੀ ਦੇਖੋ, ਆਏ ਤੋਂ ਪਤਾ ਲੱਗੂਗਾ ਉਹਨਾਂ ਦਾ ਵੀ ਕੀ ਵਿਉਂਤਬੰਦੀ ਬਣਾਉਂਦੇ ਨੇ। ਤੇ ਅੱਜ ਮੈਨੂੰ ਇੱਕ ਦੋ ਕੰਮ ਸ਼ਹਿਰ 'ਚ ਨੇ ਤੇ ਇੱਕ ਦੋ ਕੰਮ ਬਰਨਾਲੇ ਨੇ। ਤੇ ਮੈਂ ਸਕੂਟਰੀ ਨਹੀਂ ਲੈ ਕੇ ਜਾਂਦਾ ਹੈਗਾ, ਕਿਉਂਕਿ ਮੈਂ ਥੋੜ੍ਹਾ ਜਿਹਾ ਜਲਦੀ ਮੁੜ ਕੇ ਆਉਣਾ ਤੇ ਇੱਕ ਕੰਮ ਕਾਫੀ ਨੇ। ਤੇ ਅੱਜ ਮੋਟਰਸਾਈਕਲ ਲੈ ਕੇ ਜਾਵਾਂਗੇ ਤੇ ਉਦੋਂ ਪਹਿਲਾਂ ਮੈਂ ਜਾ ਕੇ ਪਿੰਡ ਵਾਲੇ ਕੰਮ ਨਿਬੇੜ ਆਵਾਂ ਇੱਕ ਦੋ, ਤੇ ਨਾਲੇ ਪਾ ਆਵਾਂ ਦੁੱਧ। ਫਿਰ ਆ ਕੇ ਦੇਖਦੇ ਹਾਂ ਮਿਸਤਰੀ ਕੀ ਵਿਉਂਤਬੰਦੀ ਬਣਾਉਂਦੇ ਨੇ ਤੇ ਆਪਣੇ ਜਾਣ ਦਾ ਕੀ ਪਲਾਨ ਬਣਦਾ ਹੈਗਾ, ਕਿੰਨੇ ਕੁ ਵਜੇ ਤੁਰਦੇ ਹਾਂ ਆਪਾਂ ਇੱਧਰੋਂ ਮਿਸਤਰੀਆਂ ਕੰਨੀਓਂ ਫ੍ਰੀ ਹੋ ਕੇ। ਸੂਰਜ ਅੱਜ ਸਵੇਰੇ ਨਿਕਲਿਆ ਕਿਉਂਕਿ ਧੁੰਦ ਹੈ ਨਹੀਂ ਸੀਗੀ, ਪਰ ਹਲਕੀ ਹਲਕੀ ਹਵਾ ਚੱਲਣੀ ਸ਼ੁਰੂ ਹੋ ਗਈ। ਹੋ ਸਕਦਾ ਹਵਾ ਕਰਕੇ ਠੰਡ ਹੋ ਜੇ, ਪਰ ਉਮੀਦ ਹੈ ਵੀ ਸੂਰਜ ਜੇ ਵਧੀਆ ਨਿਕਲਿਆ ਤਾਂ ਅੱਜ ਜਿਹੜਾ ਆਪਣਾ ਘੋਲੂਆ ਵਗੈਰਾ ਕੱਲ੍ਹ ਪਾਇਆ ਸੀ ਸੁੱਕ ਜੂਗਾ ਉਹ, ਤੇ ਨਾਲੇ ਦਿਨ ਅੱਜ ਵਧੀਆ ਖਿੜਿਆ ਹੋਇਆ ਰਹੂਗਾ। ਕੱਲ੍ਹ ਆਪਣੀ ਕਹੀ ਤੇ ਦਾਤੀ ਜਿਹੜੀ ਰਿਪੇਅਰ ਕਰਾਉਣ ਵਾਸਤੇ ਫੜਾ ਕੇ ਆਉਣੀ ਸੀ ਮਿਸਤਰੀ ਨੂੰ, ਉਹ ਰਹਿ ਗਈ ਸੀ, ਕਿਉਂਕਿ ਦੂਜੇ ਚਿਣਾਈ ਵਾਲੇ ਮਿਸਤਰੀਆਂ ਕੋਲੇ ਡਿਊਟੀ ਦੇਣੀ ਸੀਗੀ। ਤੇ ਅੱਜ ਹੁਣ ਜਾ ਕੇ ਇਹਨੂੰ ਫੜਾ ਆਵਾਂ ਤੇ ਸ਼ਾਮ ਤੱਕ ਮਿਸਤਰੀ ਰਿਪੇਅਰ ਕਰਕੇ ਰੱਖ ਦੂਗਾ, ਫਿਰ ਚੱਕ ਲਿਆਵਾਂਗੇ। ਕਹੀ ਦੇ ਬਾਹਾਂ ਪਾਉਣਾ ਹੈਗਾ ਤੇ ਦਾਤੀ ਨਾ ਹਲਦੀ ਹੈਗੀ ਇਹ ਇੱਥੋਂ, ਇਹਦੇ ਕੋਈ ਪੱਤੀ ਪੁੱਤੀ ਦੇਖ ਕੇ ਲਾ ਦਿਓ ਤੁਸੀਂ। ਤੇ ਪਿੰਡ ਵਾਲੇ ਕੰਮ ਧੰਦੇ ਨਿਬੇੜ ਕੇ ਮੈਂ ਵਾਪਸ ਘਰੇ ਆ ਗਿਆ ਸੀਗਾ। ਮਿਸਤਰੀ ਬਾਹਰਲੇ ਪਾਸੇ ਜਿਹੜੇ ਜੰਗਲੇ ਨੂੰ ਪਲਾਸਟਰ ਕਰਨਾ ਉਹ ਕਰੀ ਜਾਂਦਾ ਹੈਗਾ, ਤੇ ਅੰਦਰਲੇ ਪਾਸੇ ਬਿੰਦਰ ਜਿਹੜਾ ਮਮਟੀ ਦੇ ਵਿੱਚ ਫਰਸ਼ ਲਾਉਣਾ ਹੈਗਾ, ਘੋਲੂਆ ਪਾਉਣਾ ਹੈਗਾ ਆਪਾਂ ਨੇ, ਉਹਦੇ ਤੇ ਪਾਣੀ ਵਗੈਰਾ ਲਾ ਕੇ ਤੇ ਜਿਹੜੀ ਮਮਟੀ ਅੰਦਰਲੇ ਪਾਸੇ ਭੰਨੀ ਹੋਈ ਹੈਗੀ, ਉਹਦੇ ਤੇ ਵੀ ਅੱਜ ਪਲਾਸਟਰ ਕਰਕੇ ਉਹਨੂੰ ਉੱਪਰੋਂ ਸਾਫ਼ ਕਰਦੇ ਹਾਂ, ਕਿਉਂਕਿ ਉਹ ਬੁਰੀ ਲੱਗੀ ਜਾਂਦੀ ਹੈਗੀ। ਤੇ ਬਾਕੀ ਬਰਨਾਲੇ ਚੱਲਦੇ ਆਂਗੇ, ਬਸ ਮੋਟਰਸਾਈਕਲ ਤਿਆਰ ਹੈਗਾ। ਅੱਜ ਕਾਫੀ ਟਾਈਮ ਬਾਅਦ ਕੱਢਿਆ ਹੈਗਾ ਤੇ ਥੋੜ੍ਹਾ ਜਿਹਾ ਤੰਗ ਕੀਤਾ ਹੈਗਾ, ਕਿਉਂਕਿ ਠੰਡਾ ਸੀਗਾ, ਇੱਕ ਤਾਂ ਠੰਡ ਪੈਂਦੀ ਹੈਗੀ, ਦੂਜਾ ਕਾਫੀ ਟਾਈਮ ਬਾਅਦ ਅੱਜ ਸਟਾਰਟਿੰਗ ਲੰਬੀ ਲੈ ਗਿਆ, ਕਿੱਕਾਂ ਕੁੱਕਾਂ ਮਾਰ ਕੇ ਮਸਾਂ ਸਟਾਰਟ ਕੀਤਾ ਹੈਗਾ। ਹਾਂਜੀ ਮਿਸਤਰੀ ਜੀ, ਕੀ ਹਾਲ ਚਾਲ ਨੇ? ਕਾਇਮ ਹੋ?
ਹਾਂ ਜੀ।
ਕਿਵੇਂ, ਠੰਡ ਤਾਂ ਨਹੀਂ ਲੱਗਦੀ? ਅੱਜ ਤਾਂ ਸੂਰਜ ਕਢਾਤਾ ਤੇਰੇ ਵਾਸਤੇ। ਅੱਗੇ ਕਹਿੰਦਾ ਨਾ ਮੈਨੂੰ ਠੰਡ ਲੱਗਦੀ ਹੈਗੀ। ਮਿਸਤਰੀ, ਇੱਟ ਦਾ ਲਾਲਚ ਛੱਡ ਦੇ, ਇੱਟ ਤੋਂ ਖੜ੍ਹਾ ਹੋ ਜਾ ਹੁਣ ਤੂੰ, ਬਹੁਤ ਦਿਨ ਹੋ ਗਏ ਇੱਟ ਤੇ ਬੈਠੇ ਨੂੰ।
ਕੋਈ ਨਾ, ਕੱਲ੍ਹ ਬੈਠੇ ਨਹੀਂ ਹੈਗੇ ਸਾਰਾ ਦਿਨ।
ਅੱਛਾ, ਕੱਲ੍ਹ ਦਾ ਥੱਕਿਆ ਹੋਇਆ ਹੈਗਾ। ਕਰਨਾ ਕੁਛ ਨਹੀਂ ਹੈਗਾ, ਬਾਹਰਲੇ ਪਾਸੇ ਟੰਬਾ ਕੱਢ ਲੈ, ਚੜ੍ਹ ਜਾ ਉਤਰ ਜਾ, ਬਸ ਆਹ ਕੰਮ ਰਹਿ ਗਿਆ ਅੱਜ ਤੇਰਾ। ਅੱਜ ਜਮਾਂ ਵਿਹਲਾ ਹੈਗਾ। ਕੱਲ੍ਹ ਤੇਥੋਂ ਕੰਮ ਵੱਧ ਲੈ ਲਿਆ, ਤਾਂ ਕਰਕੇ ਅੱਜ ਤੂੰ ਥੱਕਿਆ ਥੱਕਿਆ ਮਹਿਸੂਸ ਹੋ ਰਿਹਾ ਹੈਗਾ। ਚਾਰਜ ਵਾਲੀ ਸਕੂਟਰੀ ਦਾ ਇਹ ਨਜ਼ਾਰਾ, ਕੋਈ ਇਹਨੂੰ ਗਰਮ ਕਰਨ ਦੀ ਲੋੜ ਨਹੀਂ, ਜਿਹੋ ਜਿਹਾ ਮਰਜ਼ੀ ਮੌਸਮ ਹੈ, ਚਾਬੀ ਲਾਓ, ਬਸ ਰੇਸ ਦੇ ਦਿਓ, ਹੱਕ ਲਓ। ਮੋਟਰਸਾਈਕਲ ਨੂੰ ਗਰਮ ਕਰਕੇ ਪਹਿਲਾਂ ਲੈ ਕੇ ਜਾਣਾ ਪੈਂਦਾ ਹੈਗਾ, ਨਹੀਂ ਰਾਹ ਦੇ ਵਿੱਚ ਝੂਟੇ ਜਿਹੇ ਮਾਰੀ ਜਾਂਦਾ ਰਹਿੰਦਾ ਹੈਗਾ। ਤੇ ਹੁਣ ਇਹਨੂੰ ਸਟਾਰਟ ਕਰੇ ਨੂੰ ਹੋ ਗਏ ਤਕਰੀਬਨ 20 ਮਿੰਟ, ਤੇ 20 ਮਿੰਟਾਂ ਦੇ ਵਿੱਚ ਚੱਲਦੇ ਚੱਲਦੇ ਘੱਟ ਤੋਂ ਘੱਟ ਪੰਜ ਛੇ ਵਾਰੀ ਬੰਦ ਹੋ ਗਿਆ। ਤੇ ਹੁਣ ਵੀ ਇਹਦੇ ਕੋਲੇ ਖੜ੍ਹਨਾ ਪੈ ਰਿਹਾ ਹੈਗਾ, ਬੰਦ ਹੋ ਜਾਂਦਾ ਹੈਗਾ, ਫੇਰ ਕਿੱਕ ਮਾਰਨੀ ਪੈਂਦੀ ਹੈ। ਹੈ ਤਾਂ ਆਪਣਾ ਮੋਟਰਸਾਈਕਲ ਇਹ ਸੈਲਫ ਦੇ ਉੱਤੇ ਹੈਗਾ, ਪਰ ਚੱਲਿਆ ਨਹੀਂ ਹੈਗਾ, ਤਾਂ ਕਰਕੇ ਹੁਣ ਬੈਟਰੀ ਵੀ ਲੋ ਹੋਈ ਪਈ ਆ। ਅੱਜ ਕਾਫੀ ਲੰਬਾ ਚੱਲਣਾ ਹੈਗਾ ਤੇ ਬੈਟਰੀ ਵੀ ਚਾਰਜ ਹੋ ਜੂਗੀ ਤੇ ਮੋਟਰਸਾਈਕਲ ਗਰਮ ਵੀ ਕਰ ਲਿਆਵਾਂਗੇ।
ਲੋਈ ਦੀ ਬੁੱਕਲ ਮਾਰ ਲਈ, ਠੰਡ ਹੈਗੀ। ਵੈਸੇ ਤਾਂ ਅੱਜ ਸੂਰਜ ਨਿਕਲਿਆ ਗਿਆ, ਨਹੀਂ ਲੱਗਦੀ ਨਹੀਂ ਹੈਗੀ, ਪਰ ਫਿਰ ਵੀ ਸੇਫਟੀ ਜ਼ਰੂਰੀ ਹੈਗੀ। ਤੇ ਗਲਵਜ਼ ਪਾ ਲਏ, ਹੁਣ ਆਪਾਂ ਹੱਕਦੇ ਹਾਂ ਮੋਟਰਸਾਈਕਲ ਤੇ ਚੱਲਦੇ ਹਾਂ। ਬਰਨਾਲੇ ਪਹੁੰਚ ਗਏ ਆਪਾਂ। ਮੈਂ ਆਇਆ ਇੱਧਰ ਦੀ ਫਲਾਈਓਵਰ ਉੱਪਰ ਦੀ, ਕਿਉਂਕਿ ਥੱਲੋਂ ਦੀ ਫਾਟਕ ਲੱਗਿਆ ਹੋਇਆ ਸੀਗਾ ਤੇ ਛੇਤੀ ਛੇਤੀ ਉੱਥੇ ਜਾਮ ਨਹੀਂ ਖੁੱਲ੍ਹਦਾ ਹੈਗਾ, ਤਾਂ ਕਰਕੇ ਇੱਧਰ ਦੀ ਰਾਹ ਖਾਲੀ ਹੈਗਾ ਤੇ ਆਪਣਾ ਕੰਮ ਵੀ ਬਾਹਰੇ ਬਾਹਰ ਹੀ ਹੈਗਾ, ਬਾਜ਼ਾਰ ਦੇ ਵਿੱਚ ਜਾਣਾ ਨਹੀਂ ਹੈਗਾ। ਤੇ ਹੁਣ ਆਪਾਂ ਜਲਦੀ ਜਲਦੀ ਆਪਣੇ ਕੰਮ ਨਿਬੇੜ ਕੇ ਫ੍ਰੀ ਹੋ ਜਾਈਏ ਇੱਧਰੋਂ। ਫਰਿੱਜ ਵਾਲਾ ਸਟੈਬਲਾਈਜ਼ਰ ਖਰਾਬ ਹੋਇਆ ਪਿਆ ਸੀ, ਕਈ ਦਿਨ ਹੋ ਗਏ, ਮੈਂ ਧਰ ਗਿਆ ਸੀਗਾ ਮਕੈਨਿਕ ਕੋਲੇ ਇੱਥੇ ਬੰਨ੍ਹਣ ਵਾਸਤੇ, ਕਿਉਂਕਿ ਇਹਦਾ ਟਰਾਂਸਫਾਰਮ ਮੱਚਿਆ ਹੋਇਆ ਸੀਗਾ। ਤੇ ਹੁਣ ਅੱਜ ਇੱਧਰ ਨੂੰ ਗੇੜਾ ਲੱਗਿਆ ਤੇ ਮੈਂ ਚੱਕ ਕੇ ਲੈ ਗਿਆ ਉਹਨੂੰ। ਤੇ ਹੁਣ ਚੱਲਦੇ ਆਂਗੇ ਲੋਹੇ ਵਾਲੀ ਦੁਕਾਨ ਤੇ, ਜਿੱਥੇ ਮਿਸਤਰੀ ਨੇ ਭੇਜਿਆ ਸੀਗਾ। ਆਪਾਂ ਨੇ ਸ਼ੈੱਡ ਵਾਲਾ ਸਮਾਨ ਲੈਣਾ ਸੀਗਾ, ਚਾਦਰਾਂ ਜਾਂ ਹੋਰ ਜਿਹੜੇ ਐਂਗਲ ਵਗੈਰਾ ਉਹਨੇ ਲਿਖੇ ਨੇ। ਤੇ ਚੱਲ ਕੇ ਲੱਭਦੇ ਆਂ। ਫਰਵਾਹੀ ਬਾਜ਼ਾਰ 'ਚ ਮੈਂ ਆ ਗਿਆ ਸੀਗਾ ਵੀ ਕਿੱਥੇ ਆ ਦੁਕਾਨ। ਸਮਾਨ ਵਗੈਰਾ ਖਰੀਦ ਲਿਆ ਤੇ ਛੋਟੇ ਹਾਥੀ ਦੇ ਵਿੱਚ ਧਰਤਾ ਜਿਹੜਾ ਸ਼ੈੱਡ ਦਾ ਸਮਾਨ ਆਪਾਂ ਨੇ ਖਰੀਦਿਆ ਸੀਗਾ। ਐਸਟੀਮੇਟ ਤੋਂ ਥੋੜ੍ਹਾ ਜਿਹਾ ਬਾਹਰੇ ਕਰਤਾ ਇਹਨਾਂ ਨੇ, ਲਾਇਆ ਸੀਗਾ ਐਸਟੀਮੇਟ ਥੋੜ੍ਹਾ, ਉਹ ਤੋਂ ਥੋੜ੍ਹਾ ਜਿਹਾ ਰੇਟ ਵਧਾ ਕੇ ਹੀ ਲਾਤਾ। ਤੇ ਚਲੋ ਜੋ ਵੀ ਲਾਇਆ ਹੈਗਾ ਠੀਕ ਹੈਗਾ, ਪਰ ਹੈ ਥੋੜ੍ਹਾ ਜਿਹਾ ਵੱਧ ਹੈਗਾ ਧੱਕਾ ਕਰਕੇ। ਚਲੋ ਜਿੰਨਾ ਕੁ ਸਮਾਨ ਗਿਆ ਘਰੀ ਗਿਆ ਹੈਗਾ। ਬਾਕੀ ਦੇਖਦੇ ਹਾਂ ਗੱਡੀ ਵਾਲਾ ਕਿੱਥੇ ਕੁ ਪਹੁੰਚਿਆ ਹੈਗਾ। ਇਹਨਾਂ ਨੇ ਹੁਣ ਦੱਸਿਆ ਸੀਗਾ ਫੋਨ ਕਰਕੇ ਵੀ ਮੁੰਡਾ ਉੱਧਰੋਂ ਗੋਦਾਮ ਚੋਂ ਚੱਲ ਪਿਆ। ਮੈਂ ਇੱਧਰੋਂ ਇਹਨਾਂ ਨੂੰ ਪੇਮੈਂਟ ਕਰਕੇ ਰਲਦਾ ਗੱਡੀ ਵਾਲੇ ਨਾਲ ਤੇ ਦੱਸਦੇ ਉਹਨੂੰ ਰਾਹ ਵੀ ਕਿੱਧਰ ਹੈ ਘਰ ਆ ਆਪਣਾ। ਤੇ ਸਮਾਨ ਲੈ ਕੇ ਵਾਪਸ ਆਪਾਂ ਘਰੇ ਆ ਗਏ ਤੇ ਹੁਣ ਮਿਸਤਰੀਆਂ ਕੋਲੇ ਮਾਰਦੇ ਆਂ ਗੇੜਾ, ਕੀ ਕਰੀ ਜਾਂਦੇ ਨੇ। ਤੇ ਨਾਲੇ ਵੇਟ ਕਰੀ ਜਾਂਦਾ ਸੀਗਾ ਮੈਂ, ਜਿਹੜੇ ਬੰਦੇ ਨੇ ਸਮਾਨ ਲਿਆਉਣਾ ਹੈਗਾ ਛੋਟੇ ਹਾਥੀ ਵਾਲੇ ਨੇ, ਉਹ ਆ ਜੇ ਤੇ ਉਹਨੂੰ ਫਿਰ ਸਮਾਨ ਲਹਾ ਕੇ ਫ੍ਰੀ ਕਰ ਦਈਏ। ਤੇ ਹਾਲੇ ਪਿੰਡ ਵਿੱਚ ਦੀ ਆਊਗਾ ਘੁੰਮ ਕੇ, ਉਹ ਉੱਥੇ ਕਿਸੇ ਤੋਂ ਫੋਨ ਕਰਾਊਗਾ, ਫਿਰ ਉਹਨੂੰ ਲੋਕੇਸ਼ਨ ਵੀ ਦੱਸਣੀ ਹੈ ਵੀ ਇੱਥੇ ਜੇ ਲੈ ਕੇ ਆ ਜਾ ਭਾਈ ਸਮਾਨ। ਤੇ ਮਿਸਤਰੀ ਨੇ ਇੱਧਰੋਂ ਜਿਹੜਾ ਆਪਣੇ ਜੰਗਲਾ ਅੰਦਰੋਂ ਪਲਾਸਟਰ ਕਰਨ ਵਾਲਾ ਰਹਿੰਦਾ ਸੀਗਾ, ਦੋ ਖਾਣ ਇਹ Complete ਕਰਤੇ। ਇੱਧਰੋਂ Complete ਕਰਨ ਤੋਂ ਬਾਅਦ ਅੰਦਰਲੇ ਪਾਸੇ ਕੰਮ ਚਲਾ ਲਿਆ। ਇਹ ਪੁਰਾਣੀ ਮਮਟੀ ਵਾਲਾ ਹਿੱਸਾ ਜਿਹੜਾ ਆਪਾਂ ਨੇ ਤੋੜਿਆ ਸੀਗਾ, ਇਹਦਾ ਜੰਗਲਾ ਬਣਾ ਲਿਆ। ਜਿਹੜਾ ਉੱਪਰੋਂ ਇੱਟਾਂ ਪੱਟੇ ਕਰਕੇ ਨਾ ਤੋੜ ਤੜੀਆ ਜਿਹਾ ਹੋਇਆ ਪਿਆ ਸੀਗਾ, ਉਹਨੂੰ ਪਲਾਸਟਰ ਕਰਕੇ ਵਧੀਆ ਸਾਫ਼ ਬਣਾਤਾ। ਤੇ ਹੁਣ ਇਹਦਾ ਆਪਾਂ ਨੇ ਜੰਗਲੇ ਦੇ ਤੌਰ ਤੇ ਕੰਮ ਲੈ ਲੈਣਾ ਹੈਗਾ। ਆਪਾਂ ਆਮ ਹੀ ਸੁਣਦੇ ਆਂਗੇ ਵੀ AI ਖਤਰਨਾਕ ਹੈਗੀ, AI ਦੇ ਜਿਹੜੇ ਕੁਛ ਕੁ ਨਾਲ ਆਪਰੇਟਡ ਸੌਫਟਵੇਅਰ ਨੇ, ਉਹ ਆਪਣੀਆਂ ਗੱਲਾਂ ਸੁਣਦੇ ਨੇ, ਇੱਕ ਸਪਾਈ ਦੇ ਤੌਰ ਤੇ ਕੰਮ ਕਰਦੇ ਨੇ। ਉਹ ਕੰਮ ਸਾਡੇ ਨਾਲ ਹੋ ਗਿਆ ਅੱਜ। ਤੇ ਮੈਂ ਤੇ ਮਿਸਤਰੀ 3-4 ਦਿਨ ਹੋ ਗਏ ਅਸੀਂ ਗੱਲਾਂ ਕਰੀ ਜਾਂਦੇ ਸੀਗੇ ਵੀ ਯਾਰ ਆਪਾਂ ਅਲਟਰਾਟੈਕ ਸੀਮੈਂਟ ਕਾਹਨੂੰ ਵਰਤਣਾ ਹੈਗਾ, ਆਪਾਂ ਬਾਂਗੜ ਵਗੈਰਾ ਸੀਮੈਂਟ ਵਰਤ ਲੈਣੇ ਆ ਸਸਤਾ, ਜਿਹੜਾ ਆਪਣਾ ਰਿਪੇਅਰ ਦਾ ਕੰਮ ਰਹਿੰਦਾ ਹੈਗਾ। ਤੇ ਅੱਜ 10 ਕੁ ਮਿੰਟ ਪਹਿਲਾਂ ਜਦੋਂ ਅਸੀਂ ਥੱਲੇ ਕੰਮ ਕਰੀ ਜਾਂਦੇ ਸੀਗੇ ਤੇ ਮੇਰੇ ਕੋਲੇ ਬਾਂਗੜ ਸੀਮੈਂਟ ਵਾਲਿਆਂ ਦਾ ਫੋਨ ਆਇਆ।
ਕਸਟਮਰ ਕੇਅਰ ਦਾ ਉਹਨਾਂ ਦਾ। ਤੇ ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਵੀ ਮੇਰਾ ਨੰਬਰ ਕਿੱਥੋਂ ਮਿਲਿਆ ਤੁਹਾਨੂੰ? ਕਹਿੰਦੇ ਜੀ ਸਾਨੂੰ ਇਹ ਪ੍ਰੋਵਾਈਡ ਕਰਾਏ ਜਾਂਦੇ ਨੇ ਨੰਬਰ। ਚਲੋ ਦੱਸਦੇ ਤਾਂ ਹੁੰਦੇ ਨੇ ਵੀ ਨੰਬਰ ਕਿੱਥੋਂ ਲਿੱਤਾ ਹੈਗਾ। ਵੀ ਯਾਰ ਇਹ ਮੈਂ ਇੱਕ ਚੀਜ਼ ਤੋਂ ਹੈਰਾਨ ਆ ਵੀ AI ਇੰਨੀ ਕੁ ਖਤਰਨਾਕ ਹੁੰਦੀ ਤੁਰੀ ਜਾਂਦੀ ਹੈਗੀ। ਮੈਂ ਕੋਈ ਸਰਚ ਨਹੀਂ ਕੀਤਾ ਕਿਸੇ ਨੂੰ, ਮੈਂ ਹੋਰ ਕਿਸੇ ਕੋਲੇ ਗਿਆ ਨਹੀਂ ਹੈਗਾ। ਸਿਰਫ ਮੈਂ ਤੇ ਮਿਸਤਰੀ ਨੇ ਇੱਕ ਵਾਰੀ ਗੱਲ ਕੀਤੀ ਹੈਗੀ ਵੀ ਯਾਰ ਆਪਾਂ ਰਿਪੇਅਰ ਵਾਸਤੇ ਬਾਂਗੜ ਵਗੈਰਾ ਸੀਮੈਂਟ ਕੋਈ ਸਸਤਾ ਜਿਹਾ ਲਾ ਦਿੰਦੇ ਹੈਗੇ। ਯਾਰ ਕਮਾਲ ਦੀ ਗੱਲ ਆ ਵੀ ਫੋਨ ਬੰਦ ਪਿਆ ਵੀ ਆਪਣੀਆਂ ਗੱਲਾਂ ਸੁਣਦਾ ਹੈਗਾ। ਤੇ ਜਿੰਨਾ ਕੁ ਆਪਾਂ ਬਚ ਸਕਦੇ ਹੈਗੇ ਓਨਾ ਕੁ ਬਚੋ ਜੇ ਯਾਰ, ਫੋਨ ਤੇ ਕੀ ਕੁਛ ਨਹੀਂ ਹੋ ਸਕਦਾ ਹੈਗਾ। ਜਿਹੜਾ ਸ਼ੈੱਡ ਵਾਲਾ ਸਮਾਨ ਬਰਨਾਲਿਓਂ ਲੈਤਾ ਸੀਗਾ ਉਹ ਘਰੇ ਆ ਗਿਆ ਤੇ ਹੁਣ ਡਿਸਾਈਡ ਕਰਦੇ ਹਾਂ ਵੀ ਅੰਦਰ ਆਪਾਂ ਇਹਨੂੰ ਕਿੱਥੇ ਲਾ ਦਈਏ, ਤੇ ਕਿਉਂਕਿ ਸਾਈਡ ਤੇ ਲਾਉਣਾ ਪਊਗਾ, ਕਈ ਵਾਰ ਡੰਗਰ ਪਸ਼ੂ ਕੋਈ ਖੁੱਲ੍ਹ ਜਾਂਦਾ ਹੈਗਾ, ਨੁਕਸਾਨ ਨਾ ਹੋ ਜੇ। ਤੇ ਹੁਣ ਬਿੰਦਰ ਬਾਈ ਆਉਂਦਾ, ਦੇਖਦੇ ਹਾਂ ਕਿੱਥੇ ਲਾਹਾਂਗੇ ਇਹਨੂੰ। ਚਾਦਰਾਂ ਦੋਨੇ ਤਰ੍ਹਾਂ ਦੀਆਂ ਲਾ ਲਈਆਂ ਤੇ ਨਾਲ ਜਿਹੜੀਆਂ ਪਾਈਪਾਂ ਵਗੈਰਾ ਟੈਂਪੂ 'ਚ ਪਈਆਂ ਸੀਗੀਆਂ, ਹੁਣ ਆਪਣੇ ਕੰਨੀਓਂ ਟੈਂਪੂ ਵਾਲਾ ਫ੍ਰੀ ਆ, ਬਸ ਇਹ ਚਾਹ ਪੀ ਕੇ ਜਾਊਗਾ। ਤੇ ਆਹ ਚਾਦਰਾਂ ਆਪਾਂ ਇਹਦੇ ਮੂਹਰੇ ਰੇਹੜਾ ਲਾ ਦਿਆਂਗੇ, ਤੇ ਕਈ ਵਾਰੀ ਕੋਈ ਮੱਝ ਵਗੈਰਾ ਆ ਕੇ ਇਹਦੇ ਉੱਤੋਂ ਦੀ ਲੰਘ ਨਾ ਜਾਵੇ, ਕਿਤੇ ਹੋਰ ਜਾ ਜਾਂਦੀ ਕਰਦੇ ਇਹਨਾਂ ਦੀ। ਮੈਂ ਚਾਹ ਪਾਣੀ ਪੀ ਕੇ ਤੁਰਨ ਲੱਗਿਆ ਸੀਗਾ ਪਿੰਡ ਨੂੰ, ਕੰਮ ਕਰਨ ਜਾਣਾ ਸੀਗਾ। ਮੰਮੀ ਕਹਿੰਦੀ ਨਿੰਬੂ ਕੱਟੇ ਪਏ ਨੇ ਭਾਈ, ਅਚਾਰ ਪਾ ਜੀਂ। ਨਿੰਬੂ ਆਪਣੇ ਘਰ ਦੇ ਹੁੰਦੇ ਨੇ ਤੇ ਅੱਜ ਅਚਾਰ ਪਾਉਣ ਲੱਗਿਆਂਗੇ। I hope ਵਧੀਆ ਬਣ ਜੇ, ਵੈਸੇ ਤਾਂ ਮੇਰੇ ਹੱਥੋਂ ਅਚਾਰ ਖਰਾਬ ਹੁੰਦਾ ਨਹੀਂ ਹੈਗਾ ਤੇ ਉਮੀਦ ਹੈਗੀ ਐਤਕੀਂ ਵੀ ਵਧੀਆ ਪਊਗਾ। ਇਹਨੂੰ ਟਾਈਟ ਕਰਕੇ ਰੱਖ ਦਈਏ ਤੇ ਹੌਲੀ ਹੌਲੀ ਆਪਦੇ ਆਪ ਹੀ ਇਹ ਬਣ ਜੂਗਾ। ਜਿਹੜਾ ਮਸਾਲਾ ਤੇ ਖੰਡ ਪਾਈ ਹੈਗੀ ਉਹ ਹੌਲੀ ਹੌਲੀ ਨੀਚੇ ਚੱਲ ਜੂਗੀ ਤੇ ਲੰਬਾ ਟਾਈਮ ਲੈ ਜਾਂਦਾ ਹੁੰਦਾ ਹੈਗਾ ਬਣਨ ਨੂੰ ਇਹ। ਆਹੀ ਗੱਲ ਚੰਗੀਆਂ ਤੇ ਮਾੜੀਆਂ ਯਾਦਾਂ ਦੀ ਹੁੰਦੀ ਹੈ। ਕਹਿੰਦੇ ਚੰਗੀਆਂ ਯਾਦਾਂ ਨੂੰ ਅਚਾਰ ਵਾਂਗੂ ਸੰਭਾਲ ਕੇ ਰੱਖ ਲਓ ਤੇ ਮਾੜੀਆਂ ਯਾਦਾਂ ਨੂੰ ਦਾਲ ਵਾਂਗੂ ਛੇਤੀ ਦੇਣੇ ਨਿਬੇੜ ਦਿਓ। ਘੋਲੂਆ ਅੰਦਰ ਪਾਉਣ ਲੱਗ ਗਏ ਤੇ ਮੈਨੂੰ ਲੱਗਦਾ 20-25 ਮਿੰਟ, ਅੱਧੇ ਘੰਟੇ 'ਚ ਇੱਧਰੋਂ ਆਪਾਂ ਕੱਚੇ ਘੋਲੂਏ ਦਾ ਕੰਮ ਫਾਈਨਲ ਕਰ ਦਿਆਂਗੇ। ਅੰਦਰ ਕੰਮ ਸੌਖਾ ਹੀ ਹੈਗਾ ਤੇ ਹੁਣ ਮੈਂ ਥੋੜ੍ਹਾ ਜਿਹਾ ਫ੍ਰੀ ਹੋਇਆ ਸੀਗਾ ਆਪਦੇ ਕੰਮਾਂ ਤੋਂ। ਇੱਕ ਛੋਟਾ ਜਿਹਾ ਕੰਮ ਪਿੰਡ ਹੈਗਾ, ਉਹ ਭੱਜ ਕੇ ਜਾ ਕੇ ਨਿਬੇੜ ਆਵਾਂ, ਨਾਲੇ ਜਾ ਕੇ ਆਉਣਾ ਇਲੈਕਟ੍ਰੀਸ਼ਨ ਕੋਲੇ, ਉਹਨੂੰ ਪੁੱਛਣਾ ਹੈਗਾ ਵੀ ਇੱਕ ਘਰੇ ਪਲੱਗ ਤੇ ਬੋਰਡ ਜਿਹਾ ਬਦਲਣਾ ਹੈਗਾ, ਵੀ ਕਦੋਂ ਤੇਰੇ ਕੋਲ ਟਾਈਮ ਹੈਗਾ। ਪਿੰਡੋਂ ਵਾਪਸ ਆਉਂਦਾ ਆਉਂਦਾ ਮੈਂ ਥੋੜ੍ਹਾ ਜਿਹਾ ਜ਼ਿਆਦਾ ਲੇਟ ਹੋ ਗਿਆ ਤੇ ਮਿਸਤਰੀ ਹੋਰੇ ਮੇਰੇ ਆਉਂਦੇ ਨੂੰ ਚਲੇ ਗਏ ਸੀਗੇ। ਜਿਹੜਾ ਉੱਪਰਲੇ ਪਾਸੇ ਘੋਲੂਆ ਪਾਈ ਜਾਂਦੇ ਸੀਗੇ ਉਹ ਸਾਰਾ Complete ਕਰ ਗਏ ਤੇ ਜਿਹੜਾ ਆਪਣਾ ਸ਼ੈੱਡ ਵਾਲਾ ਕੰਮ ਵਿੱਚ ਵਿਚਾਲੇ ਲਮਕੀ ਜਾਂਦਾ ਸੀਗਾ, ਅੱਜ ਉਹਦਾ ਸਮਾਨ ਲੈ ਆਂਦਾ ਤੇ ਲੋਹੇ ਵਾਲੇ ਮਿਸਤਰੀ ਨਾਲ ਗੱਲ ਹੋ ਗਈ, ਉਹ ਕਹਿੰਦਾ ਵੀ ਆਪਾਂ ਸਵੇਰੇ ਕੰਮ ਚਲਾ ਲਾਂਗੇ। ਤੇ ਬਾਕੀ ਇਹਨਾਂ ਦੇ ਆਏ ਤੋਂ ਪਤਾ ਲੱਗਦਾ ਹੈਗਾ ਵੀ ਕੰਮ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਕਰਦੇ ਹਾਂ, ਇਹਦੇ ਨਾਲ ਹੀ ਵੀਡੀਓ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।